ਮੈਂ ਕੱਲ ਵੀ ਸਵੇਰੇ ਬੀਤੇ ਕੱਲ ਆਪਾਂ ਪੀਸੀ ਕੀਤੀ ਸੀਗੀ ਉਸ ਤੋਂ ਬਾਅਦ ਕਾਂਗਰਸ ਦੇ ਆਗੂਆਂ ਨੇ ਇੱਕ ਪੀਸੀ ਕੀਤੀ ਇਲੈਕਸ਼ਨ ਦੇ ਬਾਰੇ ਵਿੱਚ ਬਲਾਕ ਸਮਤੀ ਤੇ ਜ਼ਿਲ੍ਹਾ ਪੰਚਾਇਤ ਦੀ ਜਿਹੜੀ ਇਲੈਕਸ਼ਨ ਹੋ ਰਹੀ ਆ ਉਹਦੇ ਬਾਅਦ ਇਹ ਚ ਉਹਨਾਂ ਨੇ ਸਾਡੀ ਪੀਸੀ ਤੋਂ ਬਾਅਦ ਉਹਨਾਂ ਨੇ ਪੀਸੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਦਾ ਜਿਹੜਾ ਬਾਈਕਾਟ ਕਰ ਰਹੇ ਹਾਂ ਕਿਉਂਕਿ ਉਹ ਕਹਿੰਦੇ ਕਿ ਧੱਕੇਸ਼ਾਹੀ ਹੋ ਰਹੀ ਹੈ ਇਸ ਕਰਕੇ ਕਾਂਗਰਸ ਇਲੈਕਸ਼ਨ ਨਹੀਂ ਲੜੂਗੀ ਬੈ ਇਹਨਾਂ ਸੱਜਣਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ ਥੋੜਾ ਬਹੁਤਾ ਤੇ ਕਿਤੇ ਪਹਾੜਾਂ ਤੋਂ ਦਾ ਖੌਫ ਖਾਇਆ ਕਰੋ ਥੋੜਾ ਬਹੁਤਾ ਤੁਸੀਂ ਉਸ ਪਾਰਟੀ ਦੇ ਵਿੱਚ ਜੇ ਜਿਸ ਪਾਰਟੀ ਨੇ ਪੰਜਾਬ ਨਾਲ ਪੰਜਾਬ ਦੇ ਲੋਕਾਂ ਨਾਲ ਹਰ ਤਰ੍ਹਾਂ ਦੀ ਵਧੀਕੀ ਕੀਤੀ ਪਿਛਲੇ 75 ਸਾਲ ਦੇ ਵਿੱਚ ਹੱਤਰਾਂ ਦੀ ਤੁਸੀਂ ਵਧੀਕੀਆਂ ਕਰਦੇ ਰਹੇ ਹੋ ਗੁੰਡਾਗਰਦੀ ਕਰਦੇ ਰਹੇ ਹੋ ਸੱਜ ਮੈਂ ਉਹਨਾਂ ਨੂੰ ਇਸ ਗੱਲ ਦਾ ਚੈਲੰਜ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਤਰਸ ਤੋਂ ਕਿ ਉਹ ਕਹਿੰਦੇ ਕਿ ਸਾਡੇ ਇੱਕ ਐਮਐਲਏ ਤੇ ਬੱਚਾ ਹੋ ਗਿਆ ਸਰਕਾਰੀਆਂ ਸਾਹਬ ਤੇ ਉਹਨਾਂ ਦੇ ਭਤੀਜੇ ਤੇ ਬੱਚਾ ਹੋ ਗਿਆ ਤੱਕੇਸ਼ਾਈ ਆ ਇਸ ਕਰਕੇ ਅਸੀਂ ਲਖਸ਼ ਦੇ ਜਿਹੜਾ ਬਾਈਕਾਟ ਕਰ ਰਹੇ ਆ ਇਲੈਕਸ਼ਨ ਤੇ ਤੱਕੇ ਹੋ ਰਿਹਾ ਅਮਸਾ ਦਿਹਾਤੀ ਦੇ ਵਿੱਚ ਸਾ ਜਿੱਥੇ ਇਲੈਕਸ਼ਨ ਹੋ ਰਹੀ ਆ ਬਾਬਾ ਬਕਾਲਾ ਅੱਜ ਖਬਰਾਂ ਦੇ ਵਿੱਚ ਖਬਰਾਂ ਲੱਗੀ ਆ ਕੱਲੇ ਕੱਲੇ ਹਲਕੇ ਦੀਆਂ ਖਬਰਾਂ ਲੱਗੀਆਂ ਕਿ ਕਿਨੇ ਕਿਨੇ ਜ਼ੋਨ ਉੱਤੇ ਬਲਾਗ ਸਭਦੀ ਦੇ ਜਿੱਥੇ ਇਲੈਕਸ਼ਨ ਹੋ ਰਹੀ ਹੈ ਕਾਂਗਰਸੀ ਦਸਨ ਬਾਬੇ ਕਾਲਜ ਕਿੱਥੇ ਤੱਕ ਅਛਾਈ ਹੋਈ ਹੈ ਕਾਂਗਰਸੀ ਦਸਨ ਜੰਡਿਆਲੇ ਚ ਕਿੱਥੇ ਤੱਕ ਅਛਾਈ ਹੋਈ ਹੈ ਕਾਂਗਰਸੀ ਦਸਨ ਕਿ ਮਜੀਠਾ ਅਟਾਰੀ ਰਾਜਸਥਾਨਸੀ ਨੂੰ ਪਿੱਡੀ ਸੈਦਾ ਛੱਡ ਕੇ ਇੱਕ ਝਗੜੇ ਤੋਂ ਬਿਨਾ ਅਜਨਾਰਾ ਕਿਸੇ ਬੰਦੇ ਨਾਲ ਕੋ ਤੱਕਾ ਆਇਆ ਕੇ ਨੂੰ ਪੁਲਸ ਨੇ ਕੁਝ ਕਿਹਾ ਕੇ ਦੀ ਫਾਈਲ ਪਾੜੀਆ ਕੇ ਦਾ ਪੇਪਰ ਪਾੜਿਆ ਮੇਰਾ ਚੈਲੰਜ ਹੈ ਸਾਬਤ ਕਰਕੇ ਦਿਖਾਓ ਕਿੱਥੇ ਤੱਕਾ ਹੋਇਆ ਜੇ ਅਸਲ ਗੱਲ ਹੈ ਅਸਲ ਗੱਲ ਕਾਂਗਰਸੀ ਭੱਜ ਗਏ ਲਖਸ਼ ਲੜ ਤੋਂ ਭੱਜ ਗਏ ਸਰ ਕਾਂਗਰਸ ਦੀ ਪਾਟੋ ਤਾੜ ਤੁਸੀਂ ਕੱਲ ਸਾਰਿਆਂ ਨੇ ਉਹ ਬਿਆਨ ਸੁਣਿਆ ਸਾਡੀ ਭੈਣ ਦਾ ਸਿੱਧੂ ਜਿਹੜੇ ਉਹਨਾਂ ਦੀ ਲੀਡਰ ਨੇ ਨਵਜੋਤ ਕੋ ਸਿੱਧੂ ਜੀ ਦਾ ਤੁਸੀਂ ਬਿਆਨ ਸੁਣਿਆ ਉਹ ਭੈਣ ਜੀ ਕੀ ਕਹਿ ਰਿਹਾ ਉਹ ਭੈਣ ਜੀ ਉਹ ਕਹਿੰਦੇ 500 ਕਰੋੜ ਰੁਪਈਆ ਚਾਹੀਦਾ ਜੇ ਸੀਐਮ ਦਾ 체ਹੜਾ ਬੜਨਾ 500 ਕਰੋੜ ਉਹ ਦੂਜੀ ਗੱਲ ਕੀ ਕਹੀ ਉਹਨਾਂ ਨੇ ਕਿ ਪੰਜ ਪੰਜ ਮੁੱਖ ਮੰਤਰੀ ਪੰਜਾਬ ਚ ਤੁਰੇ ਫਿਰਦੇ ਆ ਸਭ ਤੁਸੀਂ ਕਾਂਗਰਸ ਦਾ ਬੇੜਾ ਗਧ ਕਰਕੇ ਰਸਤਾ ਤੁਸੀਂ ਕਾਂਗਰਸ ਨੂੰ ਪਿੰਡਾਂ ਤੱਕ ਬਾੜ ਕੇ ਰਸਤਾ ਤੁਹਾਡੀ ਟਿਕਟ ਤੇ ਕੋਈ ਬੰਦਾ ਇਲੈਕਸ਼ਨ ਹੀ ਲੜਨੀ ਚਾਹੁੰਦਾ ਹਰ ਕਾਂਗਰਸੀ ਨਿਵਾਸ਼ ਹੋ ਗਿਆ ਤੁਹਾਡੀ ਆਪਸੀ ਧੜੇਬਾਜੀ ਇੰਨੀ ਆ ਆਪਸੇ ਗੋਟਵਾ ਨਹੀਂ ਹੈ ਤੁਹਾਡੇ ਕੋ ਕੈਂਡੀਡੇਟ ਦੀ ਪੂਰੇ ਹੋਇਆ ਯਾਰ ਤੁਸੀਂ ਉਦਾ ਹੀ ਮਾਰੀ ਜਾਂਦੇ ਹੋ ਤੱਕੇਸ਼ਾਹੀ ਹੋਈ ਜੀ ਤੱਕੇਸ਼ਾਹੀ ਹੋਈ ਹਵਾਸ ਫਾਦੀ ਦੇ ਵਿੱਚ ਪਿੰਡੀ ਸੈਦਾ ਦੇ ਵਿੱਚ ਜੋ ਕਾਂਗਰਸ ਗਿਆ ਨੇ ਕੀਤਾ ਆ ਅਮਨਦੀ ਹਸਪਤਾਲ ਨਾਲ ਹੈ ਮੇਰਾ ਇਹਨਾਂ ਨੂੰ ਚੈਲੰਜ ਹੈ ਜਾ ਕੇ ਵੇਖ ਕੇ ਆਓ ਉਹਨਾਂ ਬੰਦਿਆਂ ਦਾ ਹਾਲ ਜਿਨ੍ਹਾਂ ਨੂੰ ਕੋ ਗਿਆ ਵਜਿਆ ਜਿਨ੍ਹਾਂ ਨੂੰ ਵੜ ਦਿੱਤਾ ਸਾਰਾ ਪੰਜ ਬੰਦੇ ਉੱਥੇ ਹਸਪਤਾਲ ਚ ਦਾਖਲ ਨੇ ਇਹ ਪਹਿਲਾਂ ਵੀ ਸਰ ਜਦੋਂ ਲੈਕਚਰਾਂ ਹੁੰਦੀਆਂ ਰਹੀਆਂ ਸਰਪੰਚਾਰੀਆਂ ਹੋ ਗਿਆ ਬਲਾਕ ਸੰਮਤੀਆਂ ਹੋ ਗਿਆ ਜਿਲ੍ਹਾ ਪ੍ਰੀਸ਼ਦੀਆਂ ਹੋ ਗਿਆ ਇੱਥੋਂ ਤੱਕ ਕਿ ਕਈਆਂ ਵਿਧਾਨ ਸਭਾ ਦੀਆਂ ਲੈਕਚਰਾਂ ਚ ਵੀ ਲੋਕ ਮਾੜੀ ਪੱਲੀ ਗੱਲ ਤੋਂ ਲੜ ਪੈਂਦੇ ਆ ਪੋਚ ਇੱਥੇ ਵੀ ਲੜ ਪਏ ਉਹ ਇੱਥੇ ਜੋ ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ ਉਹ ਮੂੰਹ ਬੋਲਦੀ ਤਸਵੀਰ ਅਮੰਦੀ ਹਸਪਤਾਲ ਦੇ ਵਿੱਚ ਹੈ ਸਾਦ ਆਪਣੀ ਗੱਲ ਕਹੋ ਆਪਣੀ ਤਦਨਤਾਰ ਦੇ ਵਿੱਚ ਜਿਸ ਤੰਗ ਨਾਲ ਕਾਂਗਰਸ ਦਾ ਬੁਰਾ ਹਾਲ ਹੋਇਆ ਜਿਸ ਤੰਗ ਦਾਲ ਉੱਥੇ ਕਾਂਗਰਸ ਦੇ ਛਿੱਤਰੀ ਦਾਲ ਵੱਡੀ ਆਪਸੀ ਫੁੱਟਬਾਜੀ ਪੂਰੇ ਪੰਜਾਬ ਨੂੰ ਪਤਾ ਸੱਜ ਤੁਹਾਡੇ ਦੇ ਲੀਡਰ ਕਹੇ ਵੇ ਕਿ ਪੰਜ-ਪੰਜ ਮੁੱਖ ਮੰਤਰੀ ਆ ਧੜੇ ਬਣਿਆ 500 ਕਰੋੜ ਰੁਪਏ ਚਾਹੀਦਾ ਪੜਿਆ ਧੜੇ ਬੰਦੀਆਂ ਕਰਕੇ ਲੋਕ ਨਿਵਾਸ਼ ਹੋ ਗਏ ਤਹਾਡੇ ਨਾਲ ਕੋਈ ਖੜਨਾ ਨਹੀਂ ਚਾਹੁੰਦਾ ਤੁਹਾਡੇ ਨਾਲ ਕੋਈ ਲੜਨਾ ਨਹੀਂ ਚਾਹੁੰਦਾ ਤੁਹਾਡੀ ਗਵਾਈ ਚ ਕੋਈ ਨਹੀਂ ਲੜਨਾ ਚਾਹੁੰਦਾ ਛੱਡ ਕੇ ਤੁਸੀਂ ਭੱਜ ਗਏ ਜਦੋਂ ਤੁਹਾਨੂੰ ਪਤਾ ਲੱਗਾ ਕਿ ਸਾਡਾ ਹਾਲ ਜਿਹੜਾ ਤੰਤਰਦਾਰ ਦਾ ਹੋਣ ਜਾ ਰਿਹਾ ਆਪਾਂ ਕੀਤਾ ਕੀ ਆ ਜੀ ਇੱਕੋ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗਰੁੱਪ ਜੀ ਆ ਬਾਜਵੇ ਦਾ ਧੜਾ ਜੀ ਆ ਸੁੱਕੀ ਦਾ ਧੜਾ ਜੀ ਆਉਲੇ ਦਾ ਧੜਾ ਜੀ ਹਰਪ੍ਰਤਾਪ ਦਾ ਧੜਾ ਜੀ ਆ ਸੁੱਖ ਸਰਕਾਰ ਜੀ ਦਾ ਧੜਾ ਜੀ ਫੱਤ ਰਿਆਂ ਨਹੀਂ ਲਾ ਦਿੱਤੀ ਗਾ ਰਹੇ ਤੁਸੀਂ ਪੰਜਾਬ ਕਿੱਥੇ ਆ ਸਰ ਪੰਜਾਬ ਦੱਸੋ ਕਿੱਥੇ ਆ ਪੰਜਾਬ ਕਿੱਥੇ ਆ ਤੁਹਾਡੇ ਹਲਕੇ ਕਿੱਥੇ ਨੇ ਜੇਰੇ ਸਾਡੀ ਭੈਣ ਦੇ ਦੋ ਛਲਾਏ ਅਕਲ ਉਹ ਸਭ ਉਹਨਾਂ ਦੇ ਅਵੇ ਨਹੀਂ ਲਾਣਾ ਚਾਹੀਦਾ ਜੇ ਪੰਜ ਬਖਵੰਤੀ ਤੁਰੇ ਫਿਰਦੇ ਆ ਪਤਾ ਨਹੀਂ ਕਿੰਨੇ ਐਮਐਲਏ ਹੋਣਗੇ ਕਿੰਨੇ ਐਮਪੀ ਤੋਂ ਦੇ ਫਿਰਦੇ ਆ 500 ਕਰੋੜ ਰੁਪਏ ਚਾਹੀਦਾ ਤੇ ਸਰ ਕੇ ਇਹਦੇ ਏਜੰਡੇ ਤੇ ਪੰਜਾਬ ਹੈਗਾ ਹਰ ਬੰਦਾ ਇਸ ਦੌੜ 'ਚ ਹੈ ਕਿ ਮੈਂ ਮੁੱਖ ਮੰਤਰੀ ਬਣਨਾ ਹੈ। ਹਰ ਬੰਦਾ ਇਸ ਦੌੜ 'ਚ ਹੈ ਕਿ ਮੈਂ ਐਮ.ਐਲ.ਏ ਬਣਨਾ ਹੈ, ਮੈਂ ਐਮ.ਪੀ ਬਣਨਾ ਹੈ। ਆ ਪੰਜਾਬ ਦਾ ਤੁਸੀਂ ਹਾਲ ਕਰਤਾ, ਸਾਡ ਆਪਣੀ ਪਾਰਟੀ ਦਾ ਹਾਲ ਕਰਤਾ। ਧੱਕੇਸ਼ਹੀਆ ਤੁਸੀਂ ਸਾਨੂੰ ਕਹਿ ਦੇ। ਕਾਂਗਰਸ ਸਾਨੂੰ ਕਹਿ ਰਹੀ ਹੈ ਕਿ ਧੱਕੇਸ਼ਹੀਆ ਕਰਦੇ ਹੋ। ਪੰਜਾਬ ਦੀ ਧਰਤੀ ਤੇ ਤੁਸੀਂ ਕੀ ਨਹੀਂ ਕੀਤਾ ਜੀ? ਤੁਹਾਡੀ ਕਾਂਗਰਸ ਪਾਰਟੀ ਦੇ ਤੁਹਾਡੀਆਂ ਸਰਕਾਰਾਂ ਦੇ ਉਹ ਯਾਤਰਾ ਨੂੰ ਤੇ ਗੱਲ ਕਹਿਣੀ ਦੀ ਚਾਹੀਦੀ ਸਾਡੇ ਪਤਾ ਦੀ ਕਿੰਨੇ ਮੁੰਡੇ ਮਾਰ ਕੇ ਝੂਠੇ ਪੁਲਸ ਮੁਕਾਬਲੇਾਂ ਦੇ ਧਰਿਕੇ ਪੱਤੇ ਤੋਂ ਸੁਰਤੇ ਕਿੰਨੇ ਗੁਰਦੁਆਰਾ ਮਾਦੇ ਉੱਤੇ ਅਟੈਕ ਕੀਤੇ ਸੱਤ ਤੁਸੀਂ ਕਹਿ ਰਹੇ ਹੋ ਜਿਹੜੀ ਕਾਂਗਰਸ ਨੇ ਦਿੱਲੀ ਦੇ ਚੌਂਕ ਚਰਾਿਆਂ ਦੇ ਵਿੱਚ ਸ਼ਰਧਾਮ ਸਿੱਖਾਂ ਨੂੰ ਜਿੰਦੇ ਸਾੜਤਾ ਇਹ ਜਾਚਾ ਤੁਸੀਂ ਸਾਨੂੰ ਦੱਸਿਓ ਇਹ ਸਾਦ ਅਸੀਂ ਕੰਮ ਨਹੀਂ ਕਰਾਂਗੇ ਪੱਤਾ ਨੂੰ ਦੀ ਕਰਦੇ ਆ ਕਿ ਭਾਵੇਂ ਜੋ ਮਰਜ਼ੀ ਹੋਵੇ ਤਾਡੀ ਗੁੰਡਾਗਰਦੀ ਖਤਮ ਹੋ ਗਈ ਪੰਜਾਬ ਦੀ ਧਰਤੀ ਤੋਂ ਤੁਹਾਡੀ ਗੁੰਡਾਗਰਦੀ ਕਾਂਗਰਸ ਦੀ ਖਤਮ ਹੋ ਗਈ ਇਹ ਗੁੰਡਾਗਰਦੀ ਦੀ ਹੁੰਦਾਂਗੇ ਇਲੈਕਸ਼ਨ ਲੜੋ ਆਓ ਆਓ ਲੜੋ ਇਲੈਕਸ਼ਨ ਅਜੇ ਤੂੰ ਕਿਹ ਜੰਦੇ ਇੱਥੇ ਤੱਕਾ ਹੋ ਗਿਆ ਜੀ ਧਿਆ ਹੋ ਗਿਆ ਜੀ ਕਿੱਥੇ ਹੋ ਗਿਆ ਜੀ ਦੱਸਿਓ ਜੀ ਅੱਜ ਲੱਗਾ ਅਖਬਾਰਾਂ ਦੇ ਵਿੱਚ ਕਿੰਨੀਆਂ ਬਲਾਦ ਸਭਤੀਆਂ ਦੀਆਂ ਚੋਣਾਂ ਹੋ ਰਹੀਆਂ ਕਿਤੇ ਪੰਜ ਛੇ ਦੇ ਪੇਪਰ ਰੱਦ ਹੋ ਗਏ ਹੋਣਗੇ ਲੋਕਾਂ ਨੇ ਆਪੋ ਚ ਇਜੈਕਸ਼ਨ ਲਾਏ ਸਾਡੇ ਇਨਾਲੇ ਚ ਬਿਲਕੁਲ 8 ਕੇ 10 ਦੇ ਹੋ ਗਏ ਲੋਕਾਂ ਨੇ ਇਜੈਕਸ਼ਨ ਲਾਏ ਆ ਬਾਕੀ ਦੇ ਪੰਜ ਵਜੇ ਪੰਜ ਤੀਆ ਤੀਆ ਤੇ ਹੋ ਰਹੀ ਆ ਆਉ ਨਾ ਆ ਲੜੋ ਤਾਦੂ ਸਰ ਲੋਕਾਂ 'ਚ ਜਾਣਾ ਚਾਹੀਦਾ ਤੂੰ ਲੜਦੀ بجائے ਭੱਜ ਗਿਆ ਕਿਉਂਕਿ ਤੁਹਾਨੂੰ ਪਤਾ ਜੋ ਹਾਲ ਮਾਜੇ ਦੇ ਲੋਕਾਂ ਦੇ ਤਰ ਤਰ ਦੇ ਵਿੱਚ ਤੁਹਾਡਾ ਕੀਤਾ ਤਰ ਤਰ ਦੇ ਲੋਕਾਂ ਨੇ ਇਹਨਾਂ ਬਲਾਕ ਸੰਪਤੀ ਚੋਣਾਂ ਦੇ ਵਿੱਚ ਤੁਹਾਡਾ ਇਹ ਹਾਲ ਹੋਣਾ ਲਾ ਮੇਰਾ ਤੁਹਾਨੂੰ ਚੈਲੰਜ ਆ ਆਓ ਚਲੋ ਨਾਲ ਆਓ ਆ ਚਲਿਆ ਮੰਦੀ ਬਾਸਤਾਲ ਅਮੰਦੀ ਵਾਖਤ ਆਓ ਚਲੋ ਲਖਵਿੰਦਰ ਸਿੰਘ ਸਾਡਾ ਜ਼ਿਲ੍ਹਾ ਪੁਸੀ ਦਾ ਕੈਂਡੀਡੇਟ ਹੈ ਉਹਦਾ ਉਹਦਾ ਹਾਲਤ ਵੇਖੋ ਜਾ ਕੇ ਉੱਥੇ ਬਲਾਦ ਸੰਪਤੀ ਦਾ ਇੱਕ ਕੈਂਡੀਡੇਟ ਹੈ ਉਹਦੀ ਹਾਲਤ ਦੇਖੋ ਲੈਓ ਕੋਈ ਬੰਦਾ ਅਟਾਲੀ ਚੋਂ ਲਿਆਓ ਕੋਈ ਬੰਦਾ ਕਿ ਜਿਹਦੇ ਨਾਲ ਕੇ ਨੇ ਪੁਲਸ ਨੇ ਧੱਕੇਸ਼ਾਹੀ ਕੀਤੀ ਹੋਵੇ ਕਿ ਸਾਡੇ ਪਾਰਟੀ ਵੱਲ ਕਹਿੰਦੇ ਧੱਕੇਸ਼ਾਹੀ ਕੀਤੀ ਹੋਵੇ ਅਜ ਨਾਲੇ ਚੋ ਲਿਓ ਕਿ ਜਿਹਦੇ ਪੁਲਸ ਨੇ ਜਾਂ ਕਿਸੇ ਬੰਦੇ ਨੇ ਸਾਡੀ ਪਾਰਟੀ ਦੇ ਬੰਦੇ ਨੇ ਕੋਈ ਧੱਕੇਸ਼ਾਹੀ ਕੀਤੀ ਹੋਵੇ ਸਭ ਜਿਹੜੇ ਕੇਸ ਦੇ ਪੇਪਰ ਰੱਦ ਹੋਏ ਕੇਸ ਤੇ ਫਰਾਜ ਲੱਗਿਆ ਉਹ ਇੱਕ ਵੱਖਰਾ ਪ੍ਰੋਸੈਸ ਆ ਉਹਨਾਂ ਦੇ ਆਪਣਾ ਵੱਖਰਾ ਕੀਤਾ ਜੇ ਫਰਾਜ ਲੋੜੇ ਹੁੰਦੇ ਤਾਂ ਹੀ ਉਹ ਮੇਰੇ 33 ਦੇ ਪਤਾ 8 ਕੇ 10 ਦੇ ਹੋਈਆਂ ਬਾਕੀ 23 ਦੇ ਇਲੈਕਸ਼ਨ ਲਾੜੇ ਬਾਕੀ ਜਿਹੜੇ ਵੱਧ ਗਿਆ ਉਹ ਜੇ ਕਰਦੇ ਦੇ ਬਾਕੀ ਦੇ ਨਹੀਂ ਕਰ ਸਕਦੇ ਸੋ ਮੈਂ ਕਾਂਗਰਸੀਆਂ ਨੂੰ ਕਹਿੰਨਾ ਕਿ ਸਾਰ ਪੰਜਾਬ ਦੇ ਲੋਕ ਤੁਹਾਡੇ ਕੋ ਆਪਣੀ ਜਾਨ ਛਡਾ ਚੁੱਕੇ ਆ ਇਹ ਪੰਜ ਪੰਜ ਮੁੱਖ ਮੰਤਰੀ ਜਿਹੜੇ ਤੁਸੀਂ ਲਈ ਫਿਰਦੇ ਹੋ ਇੰਨਾ ਮੁੱਖ ਮੰਤਰੀਆਂ ਨੇ ਤੁਹਾਡੀ ਪਾਰਟੀ ਪੰਜਾਬ ਚੋਂ ਖਤਮ ਕਰਤੀ ਆ ਤੁਸੀਂ ਪੰਜਾਬ ਦੀ ਕੇ ਇਲੈਕਸ਼ਨ ਦਾ ਸਾਹਮਣਾ ਕਰਨ ਦੇ ਯੋਗ ਨਹੀਂ ਰਹੇ ਤਰਨਤਾਰ ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ ਉਹ ਤੁਹਾਨੂੰ ਪਤਾ ਕਿ ਬਾਕੀ ਵੀ ਮਾਜੇ ਦੀ ਧਰਤੀ ਤੇ ਹੋਣ ਵਾਲਾ ਇਸ ਕਰਕੇ ਕਾਂਗਰਸ ਮਾਜੇ ਚੋਂ ਬਹੁਤ ਬੁਰੀ ਤਰ੍ਹਾਂ ਜਿਹੜੀ ਖਤਮ ਹੋ ਚੁੱਕੀ ਹੈ ਸਤਾਈ ਆ ਜਾਣੀ ਆ ਆ ਗਈ 1 ਸਾਲ ਬਾਅਦ ਤੁਹਾਡੇ ਨਾਲ ਲੜਾ ਗਿਆ ਤੁਸੀਂ ਆਉਤੇ ਹੀ ਵਿਧਾਨ ਚ ਤੁਹਾਡੇ ਪੰਜ-ਪੰਜ ਕੈਂਡੀਡੇਟ ਹੋਣਗੇ ਮੁੱਖ ਮੰਤਰੀਆਂ ਦੇ ਹਿਸਾਬ ਨਾਲ ਇਕਾ ਤੇ ਕਦ ਕੇ ਦਿਖਾਓ ਆਪਣੀ ਲੀਡਰ ਦਾ ਬਿਆਨਵਾਦ ਇਹ ਤਾਂ ਬੋਲੋ ਖਾਲੋ ਕੀ ਬੋਲੀਆ ਬੋਲੋ ਜੇ ਤੁਹਾਡੀ ਜਿੰਮੇਦਾਰੀ ਤੇ ਕਦੋਂ ਅਜ ਪੀਸੀ ਕਹੋਗੇ ਸਾਡੀ ਪਾਰਟੀ ਨਹੀਂ ਚੱਲਦਾ 500 ਕਰੋੜ ਰੁਪਈਆ ਕੈਪਟਨ ਮਨਿੰਦਰ ਨੇ ਕਿਹਾ ਥੋੜੇ ਦਿਨ ਪਹਿਲਾਂ ਕਿ ਜਦੋਂ ਚੀਫ ਮਿਨਿਸਟਰ ਹੀ ਤੇ ਇੱਕ ਵਜੀਰ ਨੂੰ ਕੱਢਣ ਵਾਸਤੇ ਕਿੰਦਾ ਉਤੇ ਪ੍ਰਸ਼ਾਸਨ ਬਾਲ ਲਗਾਦੀ ਨੇ ਕਿਹੜੇ ਸੰਗਲ ਫਿਰਦੇ ਸਰ ਕਾਂਗਰਸ ਪੈਸੇ ਇਕੱਠੇ ਕਰਨ ਤੇ ਲੱਗੀ ਆ ਐਮਐਲਏ ਦੀਆਂ ਟਿਕਟਾਂ ਦੇ ਪੈਸੇ ਐਮਪੀ ਦੀਆਂ ਚੀਫ ਮਿਨਿਸਟਰ ਬਣਦੇ ਪੈਸੇ ਉਹ ਦੋਨਾਂ ਨੇ ਕਿਹਾ ਕਿ ਸਾਡੇ ਕੋਲ 500 ਕਰੋੜ ਰੁਪਈਆ ਦੀ ਹੈਗਾ ਤੇ ਅਸੀਂ ਕਿੱਥੋਂ ਸੀਐਮ ਦਾ ਚੇਹ ਦਾ ਬੜਨਾ ਇਹ ਤੁਹਾਡੀ ਉੱਤੋਂ ਤੋਂ ਲੈ ਕੇ ਥੱਲੇ ਤੱਕ ਬੂਥ ਲੈਵਲ ਤੱਕ ਤੁਹਾਡੀ ਲੜਾਈ ਹੈ ਇੱਕ ਬੰਦਾ ਕਹੇ ਤੜੇ ਦਾ ਇੱਕ ਬੰਦਾ ਕਹੇ ਤੁਹਾਡੇ ਦਾ ਇਸੇ ਕਰਕੇ ਤੁਸੀਂ ਇਲੈਕਸ਼ਨ ਲੜਨ ਤੋਂ ਭੱਜ ਗਏ ਉਹ ਤੁਹਾਡੇ ਨਾਲ ਤੁਹਾਡੀ ਅਗਵਾਈ ਦੇ ਵਿੱਚ ਕਾਂਗਰਸ ਦੀ ਅਗਵਾਈ ਦੇ ਵਿੱਚ ਕੋਈ ਬੰਦਾ ਇਲੈਕਸ਼ਨ ਲੜਨ ਦੀ ਤਿਆਰ ਨਹੀਂਗਾ ਔਰ ਮੈਂ ਧੰਨਵਾਦੀ ਕਹਿਣਾ ਚਾਹੁੰਦਾ ਅਜੇ ਤੇ 14-15 ਮਹੀਨੇ ਪਏ ਆ ਮੈਂ ਤੁਹਾਨੂੰ ਕਹਣਾ ਚਾਹਦਾ ਕਿ ਮਾਝੇ ਦੇ ਵਿੱਚੋਂ ਕਾਂਗਰਸ ਬਹੁਤ ਬੁਰੀ ਤਰ੍ਹਾਂ ਖਤਮ ਹੋ ਚੁੱਕੀ ਐ ਔਰ ਬਾਝੇ ਦੇ ਲੋਕ ਜੋ ਤੁਸੀਂ ਵੀ ਨੀਕੀਆਂ ਕੀਤੀਆਂ ਕੀਤੀਆਂ ਹੁਣ ਤੱਕ ਸਾਰ ਔਰ ਤੁਸੀਂ ਸੁਣੋ ਤੇ ਹੀ ਜਾ ਤੁਹਾਡੇ ਕੰਮ ਨਹੀਂ ਕੰਨ ਨਹੀਂ ਕੰਮ ਕਰਦੇ ਤੁਸੀਂ ਵੀਡੀਓ ਨਹੀਂ ਦੇਖੀ ਆਪਣੇ ਕੁਲਵੀਰ ਜੀ ਦੇ ਦੀ ਕੀ ਕਹਿੰਦੀ ਆ ਉਹ ਕਹਿੰਦਾ ਜੀ ਇਹ ਤਾਂ ਕੁਸ਼ੂਕ ਦੀ ਆਈ ਤਾਂ ਕਾਲ ਫਾਇਲਾ ਲੈ ਆਉਂਦੇ ਨੇ ਆ ਕਾਲਪਸ ਸੈਟ ਅਪ ਅਫਸਰ ਲੈ ਆਉਂਦੇ ਨੇ ਆ ਇਹ ਕੰਮ ਤੁਸੀਂ ਕਰਦੇ ਦੇ ਸਭ ਜੀ ਦੇ ਦੇ ਕੱਲ ਪੂਰੇ ਪੰਜਾਬ ਨੂੰ ਦੱਸਤਾ ਤਦ ਤੁਸੀਂ ਕਿਹੜੀਆਂ ਸਵਾਗੀਆਂ ਦੇਂਦੇ ਫਿਰਦੇ ਹੋ ਕੋਈ ਕਹਿ ਨਾ ਧੱਕਾ ਦੀ ਲੈਕਚਰ ਲੜਾਂਗੇ ਲੈਕਚਰ ਜਿਹੜੀਆਂ ਆਮ ਆਦਮੀ ਪਾਰਟੀ ਵਕਾਸ ਦੇ ਨਾਂ ਦੇ ਉੱਤੇ ਲੈਕਚਰ ਲੜੂਗੀ ਉਹ ਜੋ ਕੀਤਾ ਲੋਕਾਂ ਨੂੰ ਦੱਸਾਂਗੇ ਅੱਜ ਮੈਂ ਤਾਹ ਨੂੰ ਇੱਕ ਅੱਦੇ ਦਿਨ ਚ ਦੱਸੂਗਾ ਕਿ ਜਿਹੜਾ ਕੱਲੀ ਦਲ ਆ ਬੜਕਾ ਮਾਰਦੇ ਕੱਲੀ ਦਲ ਨੇ ਕਈ ਉਮੀਦਵਾਰ ਐਸਜੀਪੀਸੀ ਦੇ ਜਿਹੜੇ ਮਲਾਜਮ ਆ ਉਹਨਾਂ ਦੇ ਪਰਵਾਦਾ ਚੋ ਖਲਾਦੇ ਕੋਈ ਖਲੋਣ ਲਈ ਤਿਆਰ ਨਹੀਂ ਉਨਾ ਨੂੰ ਬਾਬਾ ਲਾ ਕੇ ਖਲਾ ਗਿਆ ਕਿ ਤੁਹਾਡੀ ਨੌਕਰੀ ਚੱਲ ਜਣਗੀ ਐਸਜੀਪੀਸੀ ਉਹ ਕਈ ਕਈ ਵੀਵਾਤ ਨੂੰ ਕਈਆਂ ਨੇ ਕਾਲ ਕੀਤੀ ਅੱਜ ਆ ਲਿਸਟ ਕਲੀਰ ਹੋ ਜਾਂਦੋ ਫਿਰ ਮੈਂ ਤੁਹਾਨੂੰ ਅਗਲੀ ਕੇ ਪੀਸੀ ਦੱਸੂਗਾ ਕਿ ਕਿਹੜਾ ਕਿਹੜਾ ਬੰਦਾ ਐਸਜੀਪੀਸੀ ਚ ਲੱਗਾ ਉਹਦਾ ਰਿਸ਼ਤੇਦਾਰ ਕਿੱਥੇ ਕਿੱਥੇ ਲੈਕਚਰ ਲਾ ਰਿਹਾ ਆਹ ਤੇ ਤੁਹਾਡੀ ਹਾਲਤ ਆ ਕਾਲੀ ਕਾਂਗਰਸੀਆ ਦੀ ਤੇ ਉਲਟਾ ਦੋਸਤ ਹੀ ਸਾਡੇ ਦੇ ਲਈ ਜਾਂਦੇ ਹੋ ਅਸੀਂ ਤੇ ਖੁੱਲੀ ਕਿਤਾਬ ਵਾਂਗੂ ਸਭ ਮੈਂ ਤੁਹਾਨੂੰ ਦੱਸਦਾ ਕਿਸੇ ਨੂੰ ਬਾਬੇ ਵਕਾਲੇ ਦੀ ਡੱਕਿਆ ਕਿਸੇ ਨੂੰ ਜੰਡਿਆਲੇ ਦੀ ਡੱਕਿਆ ਕੇਦੂ ਵਿਜੀਠੇ ਦੀ ਢੱਕਿਆ ਰਾਜਾ ਸਾਸੀ ਜਿੱਕ ਝਗੜਾ ਹੋਇਆ ਉਹ ਵੀ ਤੁਹਾਡੇ ਬੰਦਿਆਂ ਨੇ ਕੀਤਾ ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ ਕੇਦੂ ਟਾਦੀ ਚ ਦੀ ਢੱਕਿਆ ਇਹ ਨਾਲੇ ਚ ਦੀ ਢੱਕਿਆ ਇਸ ਕਰਕੇ ਮੈਂ ਕਿਹੜਾ ਚਾਹੁੰਦਾ ਕਿ ਕਾਂਗਰਸ ਆਪਣੀ ਹਾਰ ਨੂੰ ਵੇਖ ਕੇ ਆਪਣੀ ਫੁੱਟ ਨੂੰ ਵੇਖ ਕੇ ਉਹਨਾਂ ਦੇ ਵਿੱਚ ਜਿਹੜੀ ਫੁੱਟ ਹੈ ਮੇਰੇ ਕਹਿ ਤੋ ਪਹਿਲਾਂ ਉਹਨਾਂ ਦੀ ਇੱਕ ਦਿੱਤਾ ਸਾਡੀ ਭੈਣ ਨੇ ਉਹ ਨਵਜੋਤ ਕੋ ਸਿੱਧੂ ਨੇ ਕਲੀਅਰ ਕੱਟ ਕੋਈ ਐ ਨਹੀਂ ਕਿਹਾ ਕਿ ਕੋਈ ਉਹਦਾ ਹੈ ਪੁੱਠਾ ਸਿੱਧਾ ਟਵੀਟ ਕੀਤਾ ਸਿੱਧਾ ਕਹਾਂਗੇ 500 ਕਰੋੜ ਰੁਪਈਆ ਚਾਹੀਦਾ ਜੀ ਸੀਐਮ ਦਾ 체ਦਾ ਬੜਲੇ ਸਿੱਧਾ ਉਦੋਂ ਦੇਖਿਆ ਪੰਜ ਪੰਜ ਮੁੱਖ ਮੰਤਰੀ ਪੰਜਾਬ ਦੇ ਵਿੱਚ ਕੰਮ ਕਰਦੇ ਉਹ ਇਸ ਕਰਕੇ ਥੱਲੇ ਤੱਕ ਪਾਰਟੀ ਪਾਰਤੀ ਕੋਈ ਕਹਿੰਦਾ ਮੈਂ ਇਹਦੇ ਤੁਹਾਡੇ ਦਾ ਕੋਈ ਕਹਿੰਦਾ ਇਹਦੇ ਤੁਹਾਡੇ ਦਾ ਲੈਕਚਰ ਲੜ ਤੋਂ ਹਟ ਕੇ ਲੋਕ ਇਸ ਕਰਕੇ ਕਾਂਗਰਸੀ ਲੀਡਰੋ ਤੁਹਾਡੀ ਗਵਾਹੀ ਚ ਨਾ ਕਿਸੇ ਨੇ ਉਹ ਲੈਕਚਰ ਲੜਦੇ ਆ ਨਾ ਇਦਾਂ ਦੇ ਸੁਭਦੇ ਲਿਆ ਕਰੋ ਸਾਡੇ ਦੇ ਦੋ ਸੌ ਤੋਂ ਪਹਿਲਾਂ ਕਾਂਗਰਸ ਦੀ ਜਿਹੜੀ ਬੁਰੀ ਹਾਲਤ ਹੈ ਮੱਦੇ ਦੇ ਵਿੱਚ ਜੋ ਕੋਈ ਤੁਹਾਡੇ ਦਾ ਤਰਤ ਤਦ ਹੋਇਆ ਉਹਦਾ ਰਿਵਿਊ ਕਰੋ ਫੇਰ ਤੁਹਾਨੂੰ ਪਤਾ ਲੱਗੇ ਬਾਕੀ ਜੇ ਕਿਤੇ ਜਿਹੜੇ ਮੈਂ ਹਲਕੇ ਬੋਲੇ ਆ ਜੇ ਕਿਤੇ ਇੱਥੇ ਧੱਕੇਸ਼ਾਹੀ ਹੋਈ ਤੇ ਆਓ ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਆਦਾ ਕੋ ਟਾਈਮ ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਆ ਜਾਂ ਯਾਰ ਐਦਾਂ ਤੁਸੀਂ ਉਹਦੇ ਕੀ ਜਾਂਦੇ ਹੋ ਬਿਨਾਂ ਕਿਸੇ ਗੱਲ ਤੋਂ ਕੀ ਜਾਂਦੇ ਹੋ ਇਸ ਕਰਕੇ ਮੈਂ ਬਾਦਿਆ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕਾਂਗਰਸੀ ਝੂਠੇ ਦੋਸ਼ ਲਾ ਰਹੇ ਕਾਂਗਰਸੀ ਲਕਸ਼ੇ ਤੋਂ ਭੱਜ ਰਹੇ ਇਹਨਾਂ ਦੇ ਭੱਜਣਾ ਇਹਨਾਂ ਦੀ ਲੱਤਾਂ ਜਦਾਮ ਨਹੀਂ ਇਹਨਾਂ ਨੇ ਕੀਤਾ ਕੁਛ ਦੀ ਇਹਨਾਂ ਨੇ ਹਣ ਤੱਕ ਲੋਕਾਂ ਨੂੰ ਲੜਾਇਆ ਸੀ ਲੋਕਾਂ ਦੇ ਪੱਸੇ ਗ라ਏ ਸੀ ਲੋਕਾਂ ਨੂੰ ਠਾਣਿਆਂ 'ਚ ਭੇਜਿਆ ਸੀ ਹਣ ਤੱਕ ਜੁੱਤੀ ਪੌਲੇ ਦੀ ਇਲੈਕਸ਼ਨ ਜਿਹੜੀ ਇਲੈਕਸ਼ਨ ਹੁੰਦੀ ਰਹੀ ਐ ਪਹਿਲੀ ਵਾਰ ਸਾਫ਼ ਸੁਥਰੀ ਇਲੈਕਸ਼ਨ ਹੋ ਰਹੀ ਐ ਇਸ ਕਰਕੇ ਤੁਸੀਂ ਵੱਧ ਚੜ ਕੇ ਸਾਰੇ ਪੰਜਾਬੀ ਇਸ ਇਲੈਕਸ਼ਨ ਦੇ ਵਿੱਚ ਹਿੱਸਾ ਲਓ ਤਗੜੇ ਹੋ ਕੇ ਜਿੱਥੇ ਜਿੱਥੇ ਬੰਦੇ ਖੜੇ ਆ ਜਿਹੜੀ ਵੀ ਪਾਰਟੀ ਦੇ ਖੜੇ ਆ ਜਾ ਕੇ ਵੋਟਾਂ ਪਾਓ ਆਪਣੀ ਮਰਜ਼ੀ ਦਾ ਜਿਹੜਾ ਮਰਜ਼ੀ ਉਮੀਦਵਾਰ ਚੁੜੋ ਇਹ ਬੱਸ ਮੈਂ ਕਹਿਣਾ ਚਾਹੁੰਦਾ ਸੀਗਾ ਔਰ ਮੈਂ ਕਾਗਜ਼ੀ ਲੀਡਰਾਂ ਦੇ ਬੀਤੇ ਦਿਨ ਜਿਹੜੇ ਉਹਨਾਂ 'ਤੇ ਦੋਸ਼ ਲਾਇਆ ਉਹਨਾਂ ਨੂੰ ਰੱਦ ਕਰਨ ਆਇਆ ਸੀਗਾ ਕਿ ਇਦਾਂ ਦੀ ਕੋਈ ਗੱਲ ਨਹੀਂ ਜਿੱਕਦੇ ਹੈਗੀ ਆ ਆਓ ਮੈਂ ਤੁਹਾਡੇ ਨਾਲ ਚੱਲਦਾ ਮੈਨੂੰ ਦਿਖਾਓ ਕਿੱਥੇ ਹੋਇਆ ਰਾਇਸਾਈ ਜਿਹੜਾ ਹੋਇਆ ਪਿੰਡੀ ਸੈਦਾ ਉਹ ਮੈਨੂੰ ਪਤਾ ਪਹਿਲੇ ਦਿਨ ਲੜਿਆ ਉੱਥੇ ਇੱਕ ਮੌਜੂਦਾ ਸਰਪੰਚ ਜਿਹੜਾ ਕਾਂਗਰਸ ਦਾ ਸਰਪੰਚ ਉਹਦੇ ਵੀ ਸਿਰ ਤੇ ਸੱਟ ਲੱਗੀ ਪਰ ਜੋ ਕੁਝ ਪਸੂ ਉੱਥੇ ਹੋਇਆ ਉਹ ਸਰ ਉਹ ਵੀ ਕਿਤੇ ਵੇਖੋ ਜਾ ਕੇ ਉਹ ਤੁਸੀਂ ਮਤਲਬ ਉਹ ਵੀ ਜਾ ਕੇ ਦੇਖੋ ਵੀ ਉਹਦਾ ਬਚਾਦਿਆਂ ਦਾ ਕੀ ਹਾਲਤ ਹੈ ਲੜਾਈ ਹੋ ਗਈ ਇੱਕ ਮਿੰਟ ਦੀ ਇੱਕ ਮਿੰਟ ਦੀ ਲੜਾਈ ਦਾ ਮਤਲਬ ਹੈ ਥੋੜਾ ਕਿ ਬਾਕੀ ਸਾਰੇ ਹਲਕੇ ਤੁਸੀਂ ਬਾਈਕਟ ਕਰਕੇ ਚੱਲ ਜਾਓ ਲੈ ਆ ਨਮਾ ਟਾ ਮੇਖੋ ਫਾਰਮੂਲਾ ਵੇਖੋ ਅਸਲ ਵਿੱਚ ਕੀ ਆ ਕਿ ਤੁਹਾਡੇ ਵੱਲੇ ਕੁਛ ਦੀ ਹੈ ਸਰ ਤੁਹਾਡੇ ਕੋਈ ਲੋਕਾਂ ਨੂੰ ਕਹਿਣ ਲਈ ਕੋਈ ਲੋਕਾਂ ਦਾ ਪ੍ਰੋਗਰਾਮ ਕੁਛ ਦੀ ਹੈ ਤੁਹਾਡੇ ਵੱਲੇ ਇਸ ਕਰਕੇ ਮੈਂ ਪੰਜਾਬੀਆਂ ਨੂੰ ਕਹੂੰਗਾ ਕਿ ਵੱਧ ਤੋਂ ਵੱਧ ਜਿਹੜਾ ਇਸ ਪ੍ਰਕਿਰਿਆ ਦੇ ਵਿੱਚ ਹਿੱਸਾ ਲਓ ਵੱਧ ਤੋਂ ਵੱਧ ਜਿਹੜਾ ਆਪਣੀ ਮਜ਼ੀਦਾ ਜਿਹੜਾ ਉਮੀਦਵਾਰ ਚੁਣੋ ਆਪਣੀ ਮਜ਼ੀਦੇ ਨਾਲ ਵੋਟ ਪਾਓ ਕਾਂਗਰਸੀਆ ਦੀ ਗੁੰਡਾਗਰਦੀ ਧੱਕੇਸ਼ਾਹੀ ਇਹਨਾਂ ਦੇ ਝੂਠੇ ਜਮਾਦੋ ਡਰ ਦੀ ਲੋੜ ਨਹੀਂ ਮੈਂ ਇਹ ਤੁਹਾਡੇ ਲਈ ਸਾਦੇ ਪੰਜਾਬੀ